ਅੱਜ ਆਪਾਂ ਇਸ ਵੇਲੇ ਅੰਮ੍ਰਿਤਸਰ ਸ਼ਹਿਰ ਵਿੱਚ ਤੁੰਗਬਾਲਾ ਕਲੋਨੀ ਮਜੀਠਾ ਰੋਡ ਤੇ ਸਰਦਾਰ ਮਨਜੀਤ ਸਿੰਘ ਜੀ ਦੇ ਘਰ ਆਏ ਹਾਂ। ਇੱਕ ਇਹਨਾਂ ਦਾ ਬੇਟਾ ਸੀਗਾ ਅਮਨਦੀਪ
ਜੀ ਜੀ, ਆਓ ਇੱਧਰ ਆਓ ਤੁਸੀਂ।
ਔਰ ਇੱਕ ਸੁਲਤਾਨਵਿੰਡ ਦਾ ਬੇਟਾ ਸੀਗਾ ਕਰਨਦੀਪ। ਇਹ ਦੋਵੇਂ ਹੀ 8-10 ਮਹੀਨੇ ਪਹਿਲਾਂ ਥਾਈਲੈਂਡ ਦੇ ਲਾਗੇ ਇੱਕ ਸ਼ਹਿਰ ਦੇਸ਼ ਹੈ ਲਾਓਸ, ਉੱਥੇ ਗਏ ਸੀਗੇ ਔਰ ਇਹ ਇੱਕ ਰੈਸਟੋਰੈਂਟ ਕਮ ਹੋਸਟਲ ਉੱਥੇ ਉਹਦੇ 'ਚ ਕੰਮ ਕਰਦੇ ਸੀ। ਇੱਕ ਦਿਨ ਉੱਥੇ ਘਟਨਾ ਵਾਪਰ ਗਈ, ਕੋਈ ਜ਼ਹਿਰੀਲੀ ਚੀਜ਼ ਜਿਹੜੀ ਡਰਿੰਕ ਦੇ ਵਿੱਚ ਚਲੀ ਗਈ ਤੇ ਜਿਹੜੇ ਟੂਰਿਸਟ ਆਏ ਸੀ, ਕੋਈ ਖਾਣਾ ਖਾ ਕੇ ਗਏ ਸੀ, 7-8 ਬੰਦਿਆਂ ਦੀ ਮੌਤ ਹੋ ਗਈ। ਉਹਦੇ 'ਚ ਇਹ ਆਪਣੇ ਦੋਵੇਂ ਬੱਚੇ ਤੇ ਜਿਹੜਾ ਹੋਸਟਲ ਦਾ ਰੈਸਟੋਰੈਂਟ ਦਾ ਮਾਲਕ ਸੀ, ਇਹਨਾਂ ਤਿੰਨਾਂ ਨੂੰ ਉੱਥੋਂ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਉਹ ਜਦੋਂ ਗ੍ਰਿਫਤਾਰ ਹੋਏ ਤੇ ਮੇਰੇ ਕੋਲ ਆਏ ਸਰਦਾਰ ਮਨਜੀਤ ਸਿੰਘ ਹੋਣੀ ਵੀ ਸਾਡਾ ਬੱਚਾ ਉੱਥੇ ਫੜਿਆ ਗਿਆ, ਉਹ ਤੇ ਦਿਹਾੜੀ ਲਾਉਣ ਗਿਆ ਸੀਗਾ। ਤੇ ਮੈਂ ਉਸੇ ਵੇਲੇ ਹੀ ਆਪਣੇ ਡਿਪਾਰਟਮੈਂਟ ਦੀ ਡਿਊਟੀ ਲਾ ਕੇ ਉੱਥੇ ਆਪਣੀ ਇੰਡੀਅਨ ਐਮਬੈਸੀ ਦੇ ਨਾਲ ਸੰਪਰਕ ਕਰਕੇ, ਹੋਮ ਮਿਨਿਸਟਰੀ ਨਾਲ ਸੰਪਰਕ ਕਰਕੇ ਦਿੱਲੀ, ਤੇ ਇਹਨਾਂ ਦੋਵਾਂ ਬੱਚਿਆਂ ਨੂੰ ਜਿਹੜਾ ਛਡਾਇਆ। ਅਜੇ ਉੱਥੇ ਮਤਲਬ ਜਾਂਚ ਚੱਲ ਰਹੀ ਸੀਗੀ, ਅਜੇ ਜੇਲ੍ਹ ਨਹੀਂ ਗਏ, ਪਰ ਜੇਲ੍ਹ ਜਾਣ ਵਾਲੇ ਸੀ। ਜੇ ਕਿਤੇ 2-3 ਦਿਨ ਲੇਟ ਹੋ ਜਾਂਦੇ ਤੇ ਕੰਮ ਖਰਾਬ ਹੋ ਜਾਣਾ ਸੀਗਾ, ਨਹੀਂ ਤੇ ਉਹਨਾਂ ਤੇ ਐਡਾ ਵੱਡਾ ਪਰਚਾ ਹੋ ਜਾਣਾ ਕਿ ਹੋ ਸਕਦਾ ਉਹ 8-10 ਸਾਲ ਵਿਚਾਰੇ ਬਾਹਰ ਹੀ ਨਾ ਆ ਸਕਦੇ। ਸੋ ਉੱਥੇ ਜਦੋਂ ਇਸ ਗੱਲ ਦੀ ਅਸੀਂ ਪੈਰਵਾਈ ਕੀਤੀ ਵੀ ਪਹਿਲੇ ਤੁਸੀਂ ਇਹਦੀ ਇਨਕੁਆਇਰੀ ਕਰੋ, ਉੱਥੋਂ ਦੀ ਗਵਰਨਮੈਂਟ ਨੂੰ ਰਿਕੁਐਸਟ ਕੀਤੀ ਵੀ ਜੇ ਤੇ ਸਾਡੇ ਬੱਚਿਆਂ ਦਾ ਕੋਈ ਕਸੂਰ ਹੈ ਫਿਰ ਇਹਨਾਂ ਨੂੰ ਸਜ਼ਾ ਦਿਓ, ਪਰ ਬਿਨਾਂ ਕਸੂਰ ਤੋਂ ਸਾਡੇ ਬੱਚਿਆਂ ਨੂੰ ਸਜ਼ਾ ਨਾ ਦਿੱਤੀ ਜਾਵੇ। ਉਹਨਾਂ ਨੇ ਜਾਂਚ ਕੀਤੀ ਔਰ ਜਾਂਚ ਤੋਂ ਬਾਅਦ ਉਹਨਾਂ ਨੇ ਸਾਡੇ ਦੋਵੇਂ ਬੱਚੇ ਜਿਹੜੇ ਉਹ ਛੱਡਤੇ ਔਰ ਬੱਚਿਆਂ ਨੇ ਬਾਹਰ ਆ ਕੇ ਆਪ ਕੱਲ੍ਹ ਇਹਨਾਂ ਨੂੰ ਕਾਲ ਕੀਤੀ ਕਿ ਸਾਡੀ ਰਿਹਾਈ ਹੋ ਗਈ ਹੈ ਥਾਣੇ ਦੇ ਵਿੱਚੋਂ ਤੇ ਅਸੀਂ ਬਚ ਗਏ ਜੇਲ੍ਹ ਜਾਣ ਤੋਂ। ਉਹ ਹੁਣ ਜਲਦੀ ਉਹਨਾਂ ਦਾ ਪਾਸਪੋਰਟ ਵਗੈਰਾ ਜਿਹੜੇ ਕੰਪਨੀ ਦੇ ਕੋਲ ਹੈ, ਉਹ ਪਾਸਪੋਰਟ ਲੈਣਗੇ। ਮੈਂ ਇਹਨਾਂ ਨੂੰ ਕਿਹਾ ਕਿ ਜੇ ਬਾਈ ਦੀ ਵੇ ਕੰਪਨੀ ਪਾਸਪੋਰਟ ਨਾ ਦਊਗੀ ਤੇ ਤੁਸੀਂ ਸਾਨੂੰ ਦੱਸਣਾ, ਮੈਂ ਉੱਥੇ ਇੰਡੀਅਨ ਐਮਬੈਸੀ ਨੂੰ ਕਹਿ ਕੇ ਉਹਨਾਂ ਨੂੰ ਪਾਸਪੋਰਟ ਜਿਹੜੇ ਆਪਾਂ ਲੈ ਦਾਂਗੇ ਤੇ ਉਹ ਆਪਣੇ ਘਰ ਜਿਹੜੇ ਵਾਪਸ ਆ ਜਾਣਗੇ। ਉਹ ਯੰਗ ਬੱਚੇ ਸੀਗੇ, ਇਹਨਾਂ ਦਾ ਇੱਕੋ ਇੱਕ ਬੱਚਾ ਸੀ 24 ਸਾਲ ਦਾ, ਦੋਵਾਂ ਦੂਜਾ ਵੀ ਇੰਨੀ ਕੁ ਉਮਰ ਦਾ ਸੀਗਾ। ਉਹ ਦੇਖੋ ਇਕੱਲੇ ਇਕੱਲੇ ਬੱਚੇ ਜੇ ਜੇਲ੍ਹਾਂ 'ਚ ਫਸ ਜਾਣ ਤੇ ਕਿੰਨਾ ਔਖਾ ਹੋ ਜਾਂਦਾ ਇੱਥੋਂ ਬੈਠਿਆਂ ਮਾਪਿਆਂ ਕੋਲੋਂ। ਮਾਪਿਆਂ ਨੇ ਤਾਂ ਪਹਿਲਾਂ ਹੀ ਪਿੰਡਾਂ ਦੇ ਵਿੱਚ ਲੋਕ ਜ਼ਮੀਨਾਂ ਵੇਚ ਕੇ ਭੇਜਦੇ ਆ, ਸ਼ਹਿਰਾਂ 'ਚ ਲੋਕ ਘਰਾਂ ਤੇ ਕਰਜ਼ਾ ਲੈ ਲੈਂਦੇ ਆ, ਬੈਂਕਾਂ 'ਚੋਂ ਲਿਮਟਾਂ ਲੈ ਲੈਂਦੇ ਆ, ਤੇ ਬਾਹਰਲੇ ਦੇਸ਼ਾਂ 'ਚ ਮੁੜ ਕੇ ਕਾਨੂੰਨੀ ਪੈਰਵਾਈ ਕਰਨੀ, ਵਕੀਲ ਕਰਨੇ, ਉਹ ਬਹੁਤ ਔਖਾ ਕੰਮ ਹੁੰਦਾ। ਸੋ ਮੈਂ ਇਹਨਾਂ ਨੂੰ ਹੌਸਲਾ ਦੇਣ ਆਇਆ ਸੀਗਾ ਕਿ ਸਰਕਾਰ ਤੁਹਾਡੇ ਨਾਲ ਹੈ।
ਜੇ ਉਹਨਾਂ ਦੇ ਪਾਸਪੋਰਟਾਂ ਦੀ ਕੋਈ ਪ੍ਰੋਬਲਮ ਹੋਈ ਤੇ ਮੈਂ ਤੁਹਾਨੂੰ ਹੱਲ ਕਰਕੇ ਦਊਂਗਾ ਤੇ ਤੁਹਾਡੇ ਬੱਚੇ ਜਿਹੜੇ ਆ ਜਲਦੀ ਘਰ ਵਾਪਸ ਆ ਜਾਣਗੇ। ਮੈਂ ਇਸ ਕਰਕੇ ਸਰਦਾਰ ਮਨਜੀਤ ਸਿੰਘ ਜੀ ਦੇ ਘਰ ਆਇਆ ਸੀ।
ਸਰ, ਪਰਿਵਾਰ ਨੇ ਕੀ ਦਿੱਤਾ?
ਸਰ, ਇਹਨਾਂ ਨੂੰ ਕੰਡੀਸ਼ਨਲੀ ਬਰੀ ਕੀਤਾ ਗਿਆ ਹੈ ਜਾਂ ਕਿ ਮਤਲਬ ਪੂਰਨ ਤੌਰ ਤੇ ਬਰੀ ਕਰ ਦਿੱਤਾ ਗਿਆ, ਵੀ ਅਕੁਇਟ ਕਰ ਦਿੱਤਾ ਗਿਆ ਇਹਨਾਂ ਨੂੰ ਕੇਸ ਦੇ ਵਿੱਚ?
ਨਹੀਂ ਨਹੀਂ, ਇਹਨਾਂ ਨੂੰ ਕੁਇਟ ਕਰਤਾ, ਛੱਡਤਾ ਇਹਨਾਂ ਨੂੰ, ਮਤਲਬ ਹੁਣ ਇਹਨਾਂ ਦੀ ਕੋਈ ਕੇਸ ਦੇ ਵਿੱਚ ਕੋਈ ਇਨਵੋਲਵਮੈਂਟ ਨਹੀਂ
ਇਨਵੋਲਵਮੈਂਟ ਨਹੀਂ।
ਅੱਛਾ ਸਰ, ਪਰਿਵਾਰ ਨੇ ਕੀ ਫਿਰ ਜਤਾਇਆ ਜਿਸ ਤਰ੍ਹਾਂ?
ਕੇਸ। ਨਹੀਂ ਨਹੀਂ, ਪਰਿਵਾਰ ਤੇ ਆ ਦੇਖੋ, ਆਹ ਵੇਖੋ ਸਰਦਾਰ ਮਨਜੀਤ ਸਿੰਘ ਜੀ ਖੜੇ ਵਿਚਾਰੇ, ਇਹ ਸਿਲਾਈ ਦਾ ਕੰਮ ਕਰਦੇ ਆ, ਟੇਲਰ ਮਾਸਟਰ ਨੇ, ਬੜੇ ਮਿਹਨਤ ਕਰਦੇ ਆ ਵਿਚਾਰੇ, ਬੜੇ ਘਬਰਾਏ ਜਦੋਂ ਮੇਰੇ ਕੋਲ ਆਏ ਤੇ ਮੈਂ ਉਹਨਾਂ ਨੂੰ ਕਿਹਾ ਤੁਸੀਂ ਦਿਲ ਨਾ ਛੱਡੋ, ਕੋਈ ਨਹੀਂ, ਆਪਾਂ ਕੋਸ਼ਿਸ਼ ਕਰਦੇ ਆ, ਪੈਰਵਾਈ ਕਰਦੇ ਆ। ਤੇ ਵਿਚਾਰੇ ਜਦੋਂ ਬੱਚਿਆਂ ਦਾ ਫੋਨ ਆ ਗਿਆ ਤੇ ਇਹ ਤੁਹਾਨੂੰ ਲਾਜ਼ਮੀ ਜਿੱਦਾਂ ਇੱਕ ਬੱਚਾ ਬਈ ਬਾਹਰਲੇ ਦੇਸ਼ਾਂ 'ਚ ਜੇਲ੍ਹ 'ਚ ਫਸ ਜੇ ਕਿ ਕੇਸ 'ਚ ਫਸ ਜੇ ਤੇ ਮਾਂ ਪਿਓ ਨੂੰ ਤੇ ਉਸੇ ਵੇਲੇ ਵਿਚਾਰਿਆਂ ਨੂੰ ਰੋਟੀ ਖਾਣੀ ਔਖੀ ਹੋ ਜਾਂਦੀ ਹੈ।
ਕਿੰਨਾ ਟਫ ਸੀਗਾ ਜੀ ਇਸ ਤਰ੍ਹਾਂ?
ਬਹੁਤ ਜ਼ਿਆਦਾ ਟਫ ਸੀਗਾ। ਮਤਲਬ ਦੇਖੋ 8 ਮੌਤਾਂ ਹੋਈਆਂ ਉੱਥੇ, ਮੈਨੂੰ ਐਮਬੈਸੀ ਵਾਲਿਆਂ ਦੱਸਿਆ ਕਿ 8-9 ਮੌਤਾਂ ਹੋਈਆਂ ਜੀ, ਤੇ 8-9 ਮੌਤਾਂ ਦੇ ਵਿੱਚ ਜੇ ਇਦਾਂ ਦਾ ਕੇਸ ਪੈ ਜੇ ਬੰਦੇ ਤੇ, ਤੇ ਸਰ ਉੱਥੋਂ ਨਿਕਲਣਾ ਕਿਤੇ ਸੌਖਾ? ਦੂਜੀ ਗੱਲ ਇਹ ਹੈ ਕਿ ਬਾਹਰਲੇ ਦੇਸ਼ਾਂ 'ਚ ਦੇਖੋ, ਆਪਾਂ ਅੰਮ੍ਰਿਤਸਰ ਬੈਠੇ, ਸਾਡੇ ਤੇ ਜੇ ਜਲੰਧਰ ਕੇਸ ਪੈ ਜੇ, ਉੱਥੇ ਜਾ ਕੇ ਤਰੀਕ ਭੁਗਤਣੀ ਔਖੀ ਹੋ ਜਾਂਦੀ, ਉੱਥੇ ਜਾ ਕੇ ਵਕੀਲ ਲੱਭਣਾ ਔਖਾ ਹੋ ਜਾਂਦਾ। ਤੇ ਬਾਹਰਲੇ ਦੇਸ਼ਾਂ 'ਚ ਤੁਸੀਂ ਵਕੀਲ ਕਰਨਾ, ਬਾਹਰਲੇ ਦੇਸ਼ਾਂ 'ਚ ਜਾ ਕੇ ਆਪਣੇ ਪੁੱਤ ਦੀ ਪੈਰਵਾਈ ਕਰਨੀ, ਉਹ ਇੰਨਾ ਸੌਖਾ ਕੰਮ ਨਹੀਂ ਹੈ। ਸੋ ਮੈਂ ਪਰਮਾਤਮਾ ਦਾ ਸ਼ੁਕਰ ਕਰਦਾ ਗੁਰੂ ਰਾਮਦਾਸ ਜੀ ਦਾ ਕਿ ਉਹਨਾਂ ਦੇ ਆਸ਼ੀਰਵਾਦ ਨਾਲ ਇਹ ਦੋਵੇਂ ਬੱਚੇ ਸਾਡੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਸੀਗੇ, ਦੋਵੇਂ ਵਾਪਸ ਆ ਰਹੇ ਆ ਔਰ ਦੋਵੇਂ ਮਤਲਬ ਤੰਦਰੁਸਤ ਤੇ ਸਹੀ ਸਲਾਮਤ ਤੇ ਬਿਨਾਂ ਕਿਸੇ ਕੇਸ ਤੋਂ ਵਾਪਸ ਆ।
ਸਰ, ਉੱਥੇ ਕਿਸੇ ਸੰਸਥਾਵਾਂ ਦੀ ਵੀ ਹੈਲਪ ਲਈ ਗਈ, ਉੱਥੇ ਵਕੀਲ ਕੀਤੇ ਗਏ, ਕਿਸ ਤਰ੍ਹਾਂ ਦਾ ਥੋੜਾ ਜਿਹਾ ਪ੍ਰੋਸੈਸ ਥੋੜਾ ਜਿਹਾ ਦੱਸੋਗੇ?
ਨਹੀਂ ਨਹੀਂ, ਅਸੀਂ ਉੱਥੇ ਸਾਰੀ ਟੋਟਲ ਜਿਹੜੀ ਇੰਡੀਅਨ ਐਮਬੈਸੀ ਦੇ ਥਰੂ, ਆਪਣੀ ਮਤਲਬ ਐਮਬੈਸੀ ਜਿਹੜੀ ਉਹਦੇ ਥਰੂ, ਸਾਡੇ ਐਮਬੈਸੀ ਦਾ ਸਟਾਫ ਬਹੁਤ ਟੌਪ ਦਾ ਸੀਗਾ, ਉਹਨਾਂ ਨੇ ਸਾਰਿਆਂ ਨੇ ਪੈਰਵਾਈ ਕੀਤੀ ਔਰ ਮੈਨੂੰ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਮੰਤਰੀ ਸਾਹਿਬ ਘਬਰਾਓ ਨਾ ਤੁਸੀਂ। ਮੈਂ ਉਹਨਾਂ ਨੂੰ ਦੱਸਿਆ ਕਿ ਯਾਰ ਇੱਦਾਂ ਇਕੱਲੇ ਇਕੱਲੇ ਬੱਚੇ ਆ ਤੇ ਕੇਸ 'ਚ ਫਸ ਗਏ ਤਾਂ ਬਹੁਤ ਔਖਾ ਹੋਊਗਾ। ਬੜੇ ਉੱਥੇ ਸਾਡੇ ਐਮਬੈਸਡਰ ਨੇ ਬਹੁਤ ਮਦਦ ਕੀਤੀ।
ਠੀਕ ਹੈ ਜੀ, thank you.
ਹਾਂ।
Dhaliwal Sahib, mayor ਬਣਾਉਣ 'ਚ ਬੜੀ ਦੇਰੀ ਹੋ ਰਹੀ।